24 ਘੰਟੇ ਸਨੇਕ ਬਾਈਟ ਦਾ, ਡੌਗ ਬਾਈਟ ਦਾ ਇਲਾਜ ਹੈ, ਪੂਰਾ ਇਲਾਜ ਹੈ। ਬਿਲਕੁਲ ਡਿਲੇ ਨਹੀਂ ਕਰਨਾ, ਉਸ ਵੇਲੇ ਉੱਥੇ ਪਹੁੰਚੋ, ਇਲਾਜ ਹੋ ਜਾਏ।
ਜੀ।
ਤੁਸੀਂ ਬੜੀ ਹਿੰਮਤ ਰੱਖੀ ਆ, ਦੇਸ਼ ਦਾ ਢਿੱਡ ਭਰਦੇ ਸੀਗੇ। ਇਸ ਵੇਲੇ ਅਸੀਂ ਦੁੱਖ ਦੀ ਘੜੀ ਤੁਹਾਡੇ ਨਾਲ ਹੈ। ਤੁਹਾਨੂੰ ਹਰ ਸੰਭਵ ਜਿਹੜੀ ਹੈਗੀ ਆ ਮਦਦ ਪਹੁੰਚਾਵਾਂਗੇ। ਦੁਬਾਰਾ ਜ਼ਿੰਦਗੀ ਖੜੀ ਕਰਨ ਲਈ, ਮਕਾਨ ਬਣਾਉਣ ਲਈ, ਡੰਗਰ ਬੱਛਾ ਮਰ ਗਿਆ ਉਹਦੇ ਵਾਸਤੇ, ਕਿਸੇ ਦਾ ਕੰਮਕਾਰ ਸੀਗਾ ਉਹ ਬੰਦ ਹੋ ਗਿਆ ਉਹਦੇ ਵਾਸਤੇ, ਹਰ ਤਰ੍ਹਾਂ ਦੀ ਤੁਹਾਨੂੰ ਫਾਈਨੈਂਸ਼ੀਅਲ ਵੀ, ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਖੜੇ ਆ, ਸੇਵਾ ਕਰਾਂਗੇ।
ਸਤਿ ਸ਼੍ਰੀ ਅਕਾਲ, ਦਾ Great Punjab TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਹੜ੍ਹਾਂ ਤੋਂ ਬਹੁਤ ਸਾਰਾ ਇਲਾਕਾ ਪ੍ਰਭਾਵਿਤ ਹੋਇਆ। ਜਿਸ ਤਰੀਕੇ ਨਾਲ ਮੈਂ ਹਲਕਾ ਅਜਨਾਲਾ ਦੀ ਗੱਲ ਕਰਾਂ ਤੇ ਹਲਕਾ ਅਜਨਾਲਾ ਅੰਦਰ ਬਹੁਤ ਸਾਰੇ ਲੋਕ, ਬਹੁਤ ਸਾਰੇ ਪਿੰਡ ਪ੍ਰਭਾਵਿਤ ਹੋਏ ਨੇ ਤੇ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਇਆ। ਲੋਕ ਕਿਤੇ ਨਾ ਕਿਤੇ ਛਤਰ ਛਾਇਆ ਹੇਠ ਬੈਠਣ ਲਈ ਲੋਕਾਂ ਦੀ ਕੁਰਸੀਆਂ ਉੱਪਰ ਆਣ ਕੇ ਬੈਠੇ, ਉਹਨਾਂ ਨੇ ਤੰਬੂ ਲਗਾ ਕੇ ਦੇਖੇ, ਮੇਰੇ ਸਹਿਯੋਗੀ ਤੁਹਾਨੂੰ ਦਿਖਾਉਣਗੇ। ਉਸੇ ਤਰੀਕੇ ਦੇ ਨਾਲ ਹੀ ਵੱਖ-ਵੱਖ ਤਰੀਕੇ ਨਾਲ ਇੱਥੇ ਮੰਤਰੀ ਸਾਹਿਬਾਨ ਪਹੁੰਚ ਰਹੇ ਨੇ। ਜਿਸ ਤਰੀਕੇ ਨਾਲ ਮੈਂ ਗੱਲ ਕਰਾਂ ਤੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਜੋ ਕਿ ਸਿਹਤ ਮੰਤਰੀ ਨੇ, ਉਹ ਵੀ ਪਹੁੰਚੇ ਨੇ। ਨਾਲ ਇੱਥੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਵੱਲੋਂ ਵੱਡੇ ਤੌਰ ਤੇ ਇਹ ਸਾਰੇ ਸਹਿਯੋਗੀਆਂ ਨੂੰ ਲਿਆ ਕੇ ਇੱਥੇ ਨਾਲ ਲੋਕਾਂ ਦੇ ਨਾਲ ਰੂਬਰੂ ਕਰਵਾਇਆ ਜਾ ਰਿਹਾ। ਨਾਲ ਮੈਂ ਗੱਲ ਕਰਾਂ, ਸਾਡੇ ਐਮਪੀ ਜਿਹੜੇ ਨੇ ਮੀਤ ਹੇਰ ਜੀ, ਉਹ ਵੀ ਪਹੁੰਚੇ ਨੇ। ਉਹਨਾਂ ਵੱਲੋਂ ਵੱਡੇ ਤੌਰ ਤੇ ਇੱਥੇ ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਨਾਲ ਸਾਡੇ ਨਾਲ ਇੱਥੇ ਡਾਕਟਰ ਸਾਹਿਬ ਮੌਜੂਦ ਵੀ ਨੇ, ਆਪਾਂ ਡਾਕਟਰ ਸਾਹਿਬ ਨਾਲ ਵੀ ਗੱਲ ਕਰਾਂਗੇ। ਡਾਕਟਰ ਸਾਹਿਬ, ਅੱਜ ਤੁਸੀਂ ਪਹੁੰਚੇ ਹੋ ਇੱਥੇ, ਜਿਸ ਤਰੀਕੇ ਨਾਲ ਲੋਕਾਂ ਦੇ ਹਾਲ ਚਾਲ ਜਾਣ ਰਹੇ ਹੋ, ਕਿਉਂਕਿ ਬਹੁਤ ਸਾਰੀਆਂ ਪ੍ਰੋਬਲਮਸ ਆਈਆਂ, ਹੜ੍ਹਾਂ ਤੋਂ ਪ੍ਰਭਾਵਿਤ ਲੋਕ ਜਿਹੜੇ ਤੁਸੀਂ ਉੱਪਰ ਆਣ ਕੇ ਬੈਠੇ ਆ।
ਜੀ ਦੇਖੋ, ਇਹਦੇ ਵਾਸਤੇ ਇੱਕ ਤਾਂ ਮੈਂ ਜਿਹੜੀ ਐਂਬੂਲੈਂਸ ਲੈ ਕੇ ਆਇਆ, ਉਹ ਇਸੇ ਵਾਸਤੇ ਲੈ ਕੇ ਆਇਆ। ਇੱਥੇ ਐਂਬੂਲੈਂਸ ਆਉਂਦੀ ਆ, ਇੱਥੇ ਰੋਜ਼, ਹਰ ਰੋਜ਼ ਐਂਬੂਲੈਂਸ ਆਏਗੀ, ਇੱਥੇ ਤੱਕ ਦਵਾਈ ਪਹੁੰਚੇਗੀ। ਔਰ ਇਹਦੇ ਨਾਲ ਨਾਲ ਅਸੀਂ ਇੱਕ ਹੋਰ ਵੀ ਸੋਚਿਆ ਵੀ ਜੋ ਇਹਨਾਂ ਵਾਸਤੇ ਹੈ ਨਾ ਜੀ, ਅਸੀਂ ਰਾਸ਼ਨ ਦਾ ਵੀ ਜਿਹੜਾ ਹੈਗਾ ਉਹ ਸੁੱਕਾ ਰਾਸ਼ਨ ਜੋ ਇਹਨਾਂ ਦੀ ਡਿਮਾਂਡ ਹੈ, ਔਰ ਜੋ ਇਹਨਾਂ ਨੂੰ ਤਰਪਾਲਾਂ ਦਿੱਤੀਆਂ ਹੋਈਆਂ ਧਾਲੀਵਾਲ ਸਾਹਿਬ ਨੇ, ਹੋਰ ਵੀ ਜੋ ਇਹਨਾਂ ਨੂੰ ਸਾਰਾ ਸਮਾਨ ਆ ਉਹ ਵੀ ਕਰਾਂਗੇ। ਤੇ ਹਰ ਤਰ੍ਹਾਂ ਦੀ ਮੈਡੀਕਲ ਏਡ ਇੱਥੇ ਤੱਕ ਪਹੁੰਚੇਗੀ ਜੀ। ਔਰ ਸਾਰਾ ਜਿਹੜਾ ਇਹਨਾਂ ਦੇ ਖਾਣ ਪੀਣ ਦਾ ਰਾਸ਼ਨ ਹੈ ਔਰ ਜਿਹੜੇ ਇਹਨਾਂ ਦੇ ਮਵੇਸ਼ੀਆਂ ਵਾਸਤੇ ਚਾਰਾ, ਸਾਈਲੇਜ ਦੇ ਵੀ ਬਹੁਤ ਸਾਰੇ ਸੰਗਤ ਲੈ ਕੇ ਆ ਰਹੀ ਹੈ ਜੀ। ਮੇਰੇ ਵੀ ਪਟਿਆਲੇ ਤੋਂ ਮੈਂ ਦੋ ਟਰੱਕ ਇਹਨਾਂ ਨੇ ਕਿਹਾ ਸੀਗਾ, ਉਹ ਦੋ ਟਰੱਕ ਮੈਂ ਅਰੇਂਜ ਕਰਤੇ, ਉਹ ਵੀ ਕੱਲ ਸ਼ਾਮ ਤੱਕ ਪਹੁੰਚ ਜਾਣਗੇ। ਸੋ ਮਵੇਸ਼ੀਆਂ ਵਾਸਤੇ ਵੀ, ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰ ਹੈ ਉਹਨਾਂ ਵਾਸਤੇ ਵੀ ਖਾਣਾ ਵੀ, ਪੀਣ ਵਾਲਾ ਪਾਣੀ ਵੀ ਔਰ ਦਵਾਈ ਵੀ ਸਾਰੀ ਪਹੁੰਚਾਵਾਂਗੇ।
ਡਾਕਟਰ ਸਾਹਿਬ, ਪ੍ਰਬੰਧ ਕਿੱਦਾਂ ਦੇ ਨੇ? ਕਿਉਂਕਿ ਜਿਸ ਤਰੀਕੇ ਨਾਲ ਆਪਾਂ ਦੇਖ ਰਹੇ ਹਾਂ ਕਿ ਅਜਿਹੇ ਸਮੇਂ ਤੇ ਬਹੁਤ ਸਾਰੇ ਸਨੇਕ ਵਗੈਰਾ ਜਾਂ ਹੋਰ ਕਹਿ ਸਕਦੇ ਬੜੇ ਜ਼ਹਿਰੀਲੇ ਜਾਨਵਰ ਆ ਜਾਂਦੇ ਜਿਹੜੇ ਕੱਟ ਜਾਂਦੇ ਨੇ, ਉਹਨਾਂ ਵਾਸਤੇ ਕਿੱਦਾਂ ਦੇ ਪ੍ਰਬੰਧ?
ਹਾਂ, ਉਹਦੇ ਵਾਸਤੇ ਜੀ ਇੱਕ ਤਾਂ ਪਹਿਲੀ ਗੱਲ ਤਾਂ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਤੁਹਾਨੂੰ ਜਿਵੇਂ ਇੱਕ ਆਪਾਂ ਹੱਥ ਤੇ ਸੋਟੀ ਰੱਖੀ ਹੈ ਆਪਾਂ, ਡੌਗ ਬਾਈਟ, ਸਨੇਕ ਬਾਈਟ ਜਾਂ ਹੋਰ ਜਿਹੜੇ ਜੰਗਲੀ ਜਾਨਵਰ ਆ ਜਾਂ ਜੰਗਲ ਦੇ ਵਿੱਚੋਂ ਆ ਜਾਂਦੇ ਆ ਕੁਛ, ਚਾਹੇ ਚੂਹਾ ਹੋਵੇ ਜੀ, ਚਾਹੇ ਬਾਂਦਰ ਹੋਵੇ ਜਾਂ ਬਿੱਲੀ ਹੋਵੇ, ਉਹਦੇ ਕੱਟਣ ਨਾਲ ਵੀ ਰੇਬੀਜ਼ ਹੁੰਦੀ ਆ। ਇਸੇ ਤਰ੍ਹਾਂ ਜਿਹੜੀ ਸਨੇਕ ਬਾਈਟ ਆ, ਸੋਟੀ ਰੱਖੀ ਹੈ, ਰਾਤ ਨੂੰ ਟਾਰਚ ਰੱਖੀ ਹੈ, ਜਿਵੇਂ ਤੇ ਉਹ ਇਸ ਥਾਂ ਤੇ ਬੈਠੇ ਆ ਇਹ, ਉਹ ਮੈਂ ਕੋਸ਼ਿਸ਼ ਕਰ ਰਿਹਾ ਅਸੀਂ ਟਾਰਚਾਂ ਵੀ ਭੇਜ ਦਾਂਗੇ ਉਹਨਾਂ ਵਾਸਤੇ। ਤੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਹ ਸਾਰੀ ਜਿਹੜੀ ਦਵਾਈ ਆ ਉਹ ਵੀ ਦਿਆਂਗੇ, ਸਾਰਾ ਕੁਝ ਹੈ। ਤੇ ਸਾਡੇ ਕੋਲੇ ਸਾਰਾ ਬੰਦੋਬਸਤ ਹੈ। ਅਜਨਾਲੇ ਦੇ ਹਸਪਤਾਲ 'ਚ ਸਾਡੇ ਕੋਲੇ 24 ਘੰਟੇ ਸਨੇਕ ਬਾਈਟ ਦਾ, ਡੌਗ ਬਾਈਟ ਦਾ ਇਲਾਜ ਹੈ, ਪੂਰਾ ਇਲਾਜ ਹੈ। ਬਿਲਕੁਲ ਡਿਲੇ ਨਹੀਂ ਕਰਨਾ, ਉਸ ਵੇਲੇ ਉੱਥੇ ਪਹੁੰਚੋ, ਇਲਾਜ ਹੋ ਜਾਏ।
ਲੋਕਾਂ ਦੇ ਨਾਲ ਤੁਸੀਂ ਮਿਲ ਰਹੇ ਹੋ, ਕਿਸ ਤਰੀਕੇ ਦੇ ਹਾਲਾਤ ਦੇਖ ਰਹੇ ਹੋ ਤੁਸੀਂ?
ਬਸ ਮੈਂ ਲੋਕਾਂ ਦੀਆਂ ਮੁਸ਼ਕਲਾਂ ਜਾਣਨਾ ਚਾਹੁੰਦਾ ਵੀ ਉਹਨਾਂ ਦੇ ਇੱਕ ਤਾਂ ਉਹਨਾਂ ਨੂੰ ਉਹਨਾਂ ਨੂੰ ਪਹਿਲਾਂ ਦਿਲਾਸਾ ਦੇ ਰਹੇ ਹਾਂ ਜੀ ਵੀ ਤੁਹਾਡੇ ਨਾਲ ਆਏ ਅਸੀਂ। ਸਾਰਾ ਮੈਡੀਕਲ ਏਡ ਪਹੁੰਚਣੀ ਸ਼ੁਰੂ ਹੋ ਜਾਏਗੀ, ਦੂਜਾ ਸਾਰਾ ਕੁਝ ਪਹੁੰਚਣਾ ਸ਼ੁਰੂ ਹੋ ਜਾਏਗਾ ਇਹਨਾਂ ਨੂੰ, ਰਾਸ਼ਨ ਵੀ, ਸਾਰਾ ਕੁਝ, ਪੂਰੀ ਹਰ ਤਰ੍ਹਾਂ ਦੀ ਸੰਭਵ ਜਿਹੜੀ ਸਹਾਇਤਾ ਪਹੁੰਚ।
ਕੀ ਅਪੀਲ ਕਰਨੀ ਚਾਹੁੰਦੇ ਜੀ?
ਬਸ ਲੋਕਾਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਬਹੁਤ ਹਿੰਮਤੀ ਹੋ। ਤੁਸੀਂ ਪਹਿਲਾਂ ਆਪਰੇਸ਼ਨ ਸਿੰਦੂਰ ਦੇ ਵਿੱਚ ਇੱਥੇ ਮਿਜ਼ਾਈਲਾਂ ਤੁਰੀਆਂ ਫਿਰਦੀਆਂ ਸੀ ਅਸਮਾਨ ਦੇ ਵਿੱਚ, ਇੱਥੋਂ ਲੰਘ ਕੇ ਜਾਂਦੇ ਸੀ ਜੀ ਰਾਕਟ।
ਬਿਲਕੁਲ ਜੀ, ਬਿਲਕੁਲ।
ਇੱਥੋਂ ਜਾ ਕੇ ਡਰੋਨ ਲੰਘ ਕੇ ਜਾ ਰਹੇ ਸੀਗੇ। ਤੁਸੀਂ ਬੜੀ ਹਿੰਮਤ ਰੱਖੀ ਆ, ਦੇਸ਼ ਦਾ ਢਿੱਡ ਭਰਦੇ ਸੀਗੇ। ਇਸ ਵੇਲੇ ਅਸੀਂ ਦੁੱਖ ਦੀ ਘੜੀ ਤੁਹਾਡੇ ਨਾਲ ਹੈ। ਤੁਹਾਨੂੰ ਹਰ ਸੰਭਵ ਜਿਹੜੀ ਹੈਗੀ ਆ ਮਦਦ ਪਹੁੰਚਾਵਾਂਗੇ ਔਰ ਤੁਹਾਨੂੰ ਦੁਬਾਰਾ ਜ਼ਿੰਦਗੀ ਖੜ੍ਹੀ ਕਰਨ ਲਈ, ਮਕਾਨ ਬਣਾਉਣ ਲਈ, ਡੰਗਰ ਵੱਛਾ ਮਰ ਗਿਆ ਉਹਦੇ ਵਾਸਤੇ, ਕਿਸੇ ਦਾ ਕੰਮਕਾਰ ਸੀਗਾ ਉਹ ਬੰਦ ਹੋ ਗਿਆ ਉਹਦੇ ਵਾਸਤੇ, ਹਰ ਤਰ੍ਹਾਂ ਦੀ ਤੁਹਾਨੂੰ ਫਾਈਨੈਂਸ਼ੀਅਲ ਵੀ, ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਖੜ੍ਹੇ ਆ, ਸੇਵਾ ਕਰਾਂਗੇ ਤੁਹਾਡੀ।
ਸਰਕਾਰ ਵੱਲੋਂ ਸੇਵਾਵਾਂ ਕੀਤੀਆਂ ਜਾ ਰਹੀਆਂ, ਫੰਡਸ ਦਿੱਤੇ ਜਾ ਰਹੇ, ਕੁਝ ਸਹਿਯੋਗੀ ਵੀ ਜਿਹੜੇ ਦਾਨੀ ਉਹ ਵੀ ਵੱਡਾ ਸਹਿਯੋਗ
ਬਹੁਤ ਕਰ ਰਹੇ ਆ ਜੀ, ਬਹੁਤ ਕਰ ਰਹੇ ਆ। ਸਾਡੇ ਆਈਐਮਏ ਦੇ ਡਾਕਟਰਾਂ ਨੇ ਔਰ ਡਿਵਾਈਨ ਓਂਕਾਰ ਮਿਸ਼ਨ ਨੇ, ਹੋਰ ਮੇਰੇ ਸੱਜਣਾਂ ਨੇ ਕਿਹਾ ਵੀ ਤੁਸੀਂ ਨਾ ਜੀ 20 ਲੋਕਾਂ ਦੇ ਖਾਤੇ ਦੇ ਵਿੱਚ ਸਾਨੂੰ ਲਿਸਟ ਦਿਓ, ਅਸੀਂ 50-50 ਹਜ਼ਾਰ ਰੁਪਈਆ ਪਾ ਦਿੰਦੇ ਹਾਂ, ਉਹ ਵੀ ਪਾਵਾਂਗੇ ਉਹਨਾਂ ਦੇ ਖਾਤੇ।
ਠੀਕ ਹੈ ਜੀ, ਬਿਲਕੁਲ। ਲਗਾਤਾਰ ਤਸਵੀਰਾਂ 'ਚ ਤੁਸੀਂ ਦੇਖ ਰਹੇ ਕਿ ਇੱਥੇ ਡਾਕਟਰ
ਸਾਰੀ ਮਦਦ ਕਰਾਂਗੇ, ਘਰ ਵੀ ਬਣਾ ਕੇ ਦਿਆਂਗੇ।
ਜਿਹੜੇ ਆਮ ਲੋਕਾਂ ਨੂੰ ਮਿਲਦੇ ਨਜ਼ਰ ਆ ਰਹੇ ਨੇ, ਨਾਲ ਨਾਲ ਲੋਕਾਂ ਦਾ ਦਰਦ ਜਾਣ ਰਹੇ ਨੇ ਅਤੇ ਲੋਕਾਂ ਨੂੰ ਇੱਕ ਵਿਸ਼ਵਾਸ ਦਿਵਾਇਆ ਜਾ ਰਿਹਾ ਕਿ ਸਰਕਾਰ, ਪੰਜਾਬ ਸਰਕਾਰ ਜਿਹੜੀ ਆ ਉਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਹਰ ਪੱਖੋਂ ਲੋਕਾਂ ਦਾ ਧਿਆਨ ਰੱਖਿਆ ਜਾਊਗਾ। ਕਿਸੇ ਤਰੀਕੇ ਨਾਲ ਸਿਹਤ ਜਿਹੜੀਆਂ ਸਹੂਲਤਾਂ ਦੀ ਲੋੜ ਹੈ, ਉੱਥੇ ਵੀ ਸਰਕਾਰ ਪੁੱਜੇਗੀ ਅਤੇ ਹਰ ਤਰੀਕੇ ਨਾਲ ਪ੍ਰਬੰਧ ਕੀਤਾ ਜਾਊਗਾ। 23 ਦੇ ਜਿਹੜੀਆਂ ਐਂਬੂਲੈਂਸ ਨੇ ਉਹ ਸਰਹੱਦੀ ਖੇਤਰ ਲਈ ਭੇਜੀਆਂ ਗਈਆਂ ਨੇ ਕਿ ਜਿਹੜੀ ਐਂਬੂਲੈਂਸ ਰਾਹੀਂ ਕਿਸੇ ਨੂੰ ਜ਼ਰੂਰਤ ਪੈਂਦੀ ਆ ਤੇ ਸਰਕਾਰ ਦੀ ਜਿਹੜੀ ਸੇਵਾ ਵਾ ਉਹ ਕੀਤੀ ਜਾਊਗੀ ਤੇ ਹਰ ਤਰੀਕੇ ਦਾ ਬੰਦੇ ਦਾ ਇਲਾਜ ਜਿਹੜਾ ਵਾ ਸਮੇਂ ਸਿਰ ਕੀਤਾ ਜਾਊਗਾ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ Great Punjab TV ਲਈ। ਭਾਰਤ ਪਾਕਿਸਤਾਨ ਸਰਹੱਦ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।